1947 ਦਾ ਬਟਵਾਰਾ ਪੰਜਾਬ ਦਾ ਬਟਵਾਰਾ ਸੀ, ਇਹ ਸਭ ਨੂੰ ਹੀ ਪਤਾ ਵਾ। ਜੀ। ਅਸੀਂ ਕਹਿੰਦੇ ਆਂ ਇੰਡੀਆ ਤੇ ਪਾਕਿਸਤਾਨ ਵੰਡਿਆ ਗਿਆ, ਪਰ ਨਹੀਂ, ਇਹ ਪੰਜਾਬ ਦਾ ਬਟਵਾਰਾ ਸੀ, ਸਾਡੇ ਪਾਣੀਆਂ ਦਾ ਬਟਵਾਰਾ ਸੀ, ਸਾਡੀ ਜ਼ੁਬਾਨ ਦਾ ਬਟਵਾਰਾ ਸੀ, ਸਾਡੀ ਧਰਤੀ ਦਾ ਬਟਵਾਰਾ ਸੀ, ਸਾਡੇ ਗੁਰਧਾਮਾਂ ਦਾ ਬਟਵਾਰਾ ਸੀ। ਜੀ। ਬਹੁਤ ਕੁਝ ਵੰਡਿਆ ਗਿਆ। ਉਹ ਫਿਰ ਮੈਂ ਰਚਨਾ ਕਈ ਸਾਲ ਪਹਿਲਾਂ ਰਿਕਾਰਡ ਕਰਵਾਈ ਸੀ। ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਸਿੱਖ ਕੌਮ ਦਾ ਸੀਨਾ ਅੱਧ ਵਿਚਕਾਰੋਂ ਚੀਰਿਆ ਗਿਆ, ਸਿਆਸਤਦਾਨਾਂ ਚੱਲੀ ਐਸੀ ਚਾਲ ਟਿਕਾਣੇ ਦੀ, ਕੀ ਲੈਣਾ ਸੀ ਬਾਬਾ ਇਹੋ ਜਿਹੀ ਅਜ਼ਾਦੀ ਤੋਂ, ਤਰਸ ਗਏ ਹਾਂ ਵੇਖਣ ਲਈ ਧਰਤੀ ਉਹਦੇ ਵਿੱਚ ਫਿਰ ਇਸ ਘਟਨਾ ਦਾ ਜ਼ਿਕਰ ਕੀਤਾ ਗਿਆ ਕਿ ਦਰਰਾ ਖੈਬਰ ਰੋਕਿਆ ਜਿਨ੍ਹਾਂ ਹਿੱਕਾਂ ਡਾਹ ਡਾਹ ਕੇ।
ਧਰਤੀ ਨਨਕਾਣੇ ਦੀ।
ਵਾਹ। ਦਰਰਾ ਖੈਬਰ ਰੋਕਿਆ ਜਿਨ੍ਹਾਂ ਹਿੱਕਾਂ ਡਾਹ ਡਾਹ ਕੇ, ਵੇਖ ਨਹੀਂ ਸਕਦੇ ਅੱਜ ਸਮਾਧੀ ਨਲੂਏ ਦੀ ਜਾ ਕੇ। ਖੁੱਲ੍ਹਿਆ ਲਾਂਘਾ ਭਾਵੇਂ ਕੁਝ ਸਕੂਨ ਦੇ ਗਿਆ ਏ, ਪਰ ਘੁੱਟਾਂ ਨਾਲ ਤ੍ਰੇਹ ਨਹੀਂ ਮਿਟਦੀ ਖੂਹ ਪੀ ਜਾਣੇ ਦੀ। ਕੀ ਲੈਣਾ ਸੀ ਬਾਬਾ ਇਹੋ ਜਿਹੀ ਅਜ਼ਾਦੀ ਤੋਂ, ਤਰਸ ਗਏ ਹਾਂ ਵੇਖਣ ਲਈ ਧਰਤੀ
ਧਰਤੀ ਨਨਕਾਣੇ ਦੀ।